ਸ਼ਹੀਦ ਸਿੰਘਾਂ ਦੇ ਦਰ ਤੇ ਕਦੇ ਵੀ ਆ ਕੇ ਕੋਈ ਖਾਲੀ ਨਹੀਂ ਮੁੜਿਆ। ਸ਼ਹੀਦ ਸਿੰਘ ਕਈ ਤਰ੍ਹਾਂ ਦੇ ਹੁੰਦੇ ਨੇ, ਪਰ ਜਿਹੜੇ ਸ਼ਹੀਦ ਸਿੰਘਾਂ ਦੀ ਗੱਲ ਆਪਾਂ ਅੱਜ ਕਰ ਰਹੇ ਹਾਂ, ਉਹ ਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੁਸੀਂ ਦੇਖਿਆ ਕਿ ਬਹੁਤ ਸੰਗਤਾਂ ਜੋ ਵੀ ਬਾਬਾ ਜੀ ਦੇ ਦਰ ਤੇ ਜਾ ਕੇ ਝੋਲੀਆਂ ਅੱਡ ਕੇ ਅਰਦਾਸਾਂ ਕਰਦੀਆਂ ਤੇ ਬਾਬਾ ਜੀ ਉਹਨਾਂ ਦੀਆਂ ਝੋਲੀਆਂ ਹਮੇਸ਼ਾ ਹੀ ਬਰਕਤਾਂ ਦੇ ਨਾਲ ਭਰਦੇ ਨੇ। ਗੱਲ ਭਰੋਸੇ ਦੀ ਤੇ ਪਿਆਰ ਦੀ ਤੇ ਸਤਿਕਾਰ ਦੀ ਹੈਗੀ। ਸਤਿਕਾਰ ਤਾਂ ਕਹਿੰਦੇ ਆਪਾਂ ਆਪਣੇ ਵੱਡਿਆਂ ਨੂੰ ਦੇ ਦਈਏ, ਉਹ ਵੀ ਤੁਹਾਨੂੰ ਕਦੇ ਖਾਲੀ ਨਹੀਂ ਮੋੜਦੇ, ਉਹ ਵੀ ਕੋਈ ਨਾ ਕੋਈ ਆਸ਼ੀਰਵਾਦ ਜ਼ਰੂਰ ਦੇ ਕੇ ਤੋਰਦੇ ਨੇ। ਜਿਹੜੀ ਕਿ ਅੱਜ ਤੇ ਕੱਲ ਦਾ ਦਿਨ ਹੈਗਾ ਨਾ, ਜਿਹੜਾ ਵੀ ਭੈਣ ਭਰਾ ਇਸ ਵੀਡੀਓ ਤੇ ਵਿਸ਼ਵਾਸ ਕਰਕੇ ਜੋ ਮੈਂ ਦੱਸ ਰਹੀ ਹਾਂ ਕਿ ਕਰੋਗੇ ਨਾ, ਤਾਂ ਤੁਹਾਡੀ ਵਾਹਿਗੁਰੂ ਜੀ, ਬਾਬਾ ਦੀਪ ਸਿੰਘ ਜੀ ਝੋਲੀਆਂ ਦੇ ਵਿੱਚ ਜੋ ਵੀ ਤੁਸੀਂ ਮੰਗੋਗੇ, ਉਹੀ ਬਰਕਤਾਂ ਤੁਹਾਨੂੰ ਪਾਉਣਗੇ। ਵੀਡੀਓ ਨੂੰ ਇਗਨੋਰ ਨਾ ਕਰਨਾ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ। ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਆਓ ਆਪਾਂ ਜਾਣਦੇ ਹਾਂ ਕਿ ਆਪਾਂ ਨੇ ਕੀ ਕਰਨਾ ਹੈ ਤਾਂ ਕਿ ਬਾਬਾ ਜੀ ਤੋਂ ਜੋ ਵੀ ਆਪਾਂ ਮੰਗੀਏ, ਆਪਣੀ ਝੋਲੀ ਦੇ ਵਿੱਚ ਉਹ ਪਾ ਦੇਣ। ਪਰ ਮੰਗਣਾ ਮੰਗਤੇ ਦੀ ਤਰ੍ਹਾਂ, ਰਾਜਿਆਂ ਦੀ ਤਰ੍ਹਾਂ ਕਹਿੰਦੇ ਨਹੀਂ ਮੰਗਣਾ ਹੈਗਾ, ਮੰਗਤੇ ਦੀ ਤਰ੍ਹਾਂ, ਭਿਖਾਰੀ ਦੀ ਤਰ੍ਹਾਂ ਮੰਗਣਾ, ਤਾਂ ਕਿ ਤਰਸ ਕਰਕੇ ਵਾਹਿਗੁਰੂ ਜੀ ਆਪਣੇ ਮਾੜੇ ਕਰਮ ਜੋ ਕੀਤੇ ਉਹਨਾਂ ਨੂੰ ਕੱਟ ਕੇ ਤੇ ਆਪਣੇ ਕਰਮਾਂ ਨੂੰ ਚੰਗਿਆਂ ਦੇ ਵਿੱਚ ਬਦਲ ਦੇਣ। ਤੇ ਜੋ ਵੀ ਤੁਸੀਂ ਮੰਗੋਗੇ ਦਰ ਤੋਂ, ਵਿਸ਼ਵਾਸ, ਸਰਧਾ ਤੇ ਭਰੋਸੇ ਨਾਲ ਕਰਨਾ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ। ਤੁਸੀਂ ਸਾਰੇ ਭੈਣ ਭਰਾ ਬਹੁਤ ਮੰਨਦੇ ਹੋ, ਚੁਪਹਿਰੇ ਸਾਹਿਬ ਵੀ ਕੱਟਦੇ ਹੋ, ਬਹੁਤ ਜ਼ਿਆਦਾ ਵਾਹਿਗੁਰੂ ਜੀ ਤੇ ਭਰੋਸਾ ਕਰਨ ਦੀ ਕੋਸ਼ਿਸ਼ ਕਰਦੇ ਹੋ, ਪਰ ਵਾਹਿਗੁਰੂ ਜੀ ਤੇ ਭਰੋਸਾ ਨਹੀਂ ਬੱਝ ਰਿਹਾ। ਕਈ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆਉਂਦੇ ਨੇ ਕਿ ਦੀਦੀ, ਅਸੀਂ ਵਾਹਿਗੁਰੂ ਜੀ ਦੇ ਲੜ ਲੱਗਣਾ ਚਾਹੁੰਦੇ ਹਾਂ, ਪਰ ਸਾਡਾ ਮਨ ਨਹੀਂ ਟਿਕਦਾ ਹੈਗਾ। ਕਈ ਭੈਣ ਭਰਾਵਾਂ ਦੇ ਮੈਨੂੰ ਇਹ ਵੀ ਮੈਸੇਜ ਆਏ ਨੇ ਕਿ ਦੀਦੀ, ਅਸੀਂ ਇੱਕ ਵਾਰ ਸੋਚਿਆ ਹੀ ਸੀਗਾ ਵੀ ਸਾਡਾ ਹਨਾ ਇਹ ਕੰਮ ਬਣ ਜੇ ਵੀ ਆਪਾਂ ਕਰਕੇ ਦੇਖ ਲੈਂਦੇ ਹਾਂ, ਪਰ ਵਾਹਿਗੁਰੂ ਜੀ ਨੇ ਉਹ ਬਣਾਤਾ, ਪਰ ਹੁਣ ਅੱਗੇ ਵਾਲਾ ਪ੍ਰੋਸੀਜਰ ਕਿਵੇਂ ਕਰੀਏ? ਕਿਉਂਕਿ ਮੈਂ ਅਕਸਰ ਕਹਿੰਦੀ ਹੁੰਦੀ ਹਾਂ ਵੀ ਜਦੋਂ ਆਪਾਂ ਵਾਹਿਗੁਰੂ ਜੀ ਦੇ ਦਰ ਤੇ ਭਰੋਸਾ ਰੱਖਦੇ ਹਾਂ ਨਾ, ਵਾਹਿਗੁਰੂ ਜੀ ਦੇ ਦਰ ਤੇ ਆਪਾਂ ਓਟ ਆਸਰਾ ਤੱਕਦੇ ਹਾਂ, ਤਾਂ ਉਹ ਆਪਣੇ ਆਪ ਹੀ ਸਿੱਧਾ ਰਸਤਾ ਦਿਖਾ ਕੇ ਆਪਾਂ ਨੂੰ ਹਰ ਇੱਕ ਮੁਸ਼ਕਿਲ ਦੀ ਘੜੀ ਚੋਂ, ਹਰ ਇੱਕ ਵਿਘਨ ਤੋਂ ਬਚਾ ਲੈਂਦੇ ਨੇ। ਅਗਰ ਤੁਸੀਂ ਸਦੀਆਂ ਤੋਂ, ਅਗਰ ਤੁਸੀਂ ਸਾਲਾਂ ਤੋਂ ਵਾਹਿਗੁਰੂ ਜੀ ਅੱਗੇ ਅਰਦਾਸਾਂ ਕਰ ਰਹੇ ਹੋ, ਬੇਨਤੀਆਂ ਕਰ ਰਹੇ ਹੋ, ਜੋਦੜੀਆਂ ਕਰ ਰਹੇ ਹੋ, ਤੁਹਾਡੀ ਨਹੀਂ ਅਰਦਾਸ ਸੁਣੀ ਜਾ ਰਹੀ, ਤੁਹਾਡੇ ਕੰਮ ਨੇ ਜਿਹੜੇ ਉਹ ਅੜੇ ਪਏ ਨੇ, ਉਹ ਕੰਮ ਨਹੀਂ ਚੱਲ ਰਹੇ। ਬਹੁਤ ਭੈਣਾਂ ਮੇਰੇ ਨਾਲ ਇਦਾਂ ਦੇ ਜਿਹੜਿਆਂ ਦੇ ਬੱਚੇ ਵਿਦੇਸ਼ ਦੇ ਵਿੱਚ ਗਏ ਨੇ, ਉਹਨਾਂ ਦੇ ਹਨਾ ਬਹੁਤ ਰੁਜ਼ਗਾਰ ਹੈ ਜਿਹੜਾ ਉਹ ਵੀ ਪਿੱਛੇ ਨੂੰ ਜਾ ਰਿਹਾ ਹਨਾ। ਜਿਹੜਾ ਕਿ ਅੱਜ ਦਾ ਦਿਨ ਹੈ, ਵੈਸੇ ਮੈਂ ਇਹ ਵੀਡੀਓ ਕੱਲ ਪਾਉਣੀ ਸੀ, ਮੈਂ ਲੇਟ ਹੋ ਗਈ ਆ। ਜਿਹੜਾ ਅੱਜ ਦਾ ਦਿਨ ਹੈ ਨਾ, ਬਹੁਤ ਖਾਸ ਹੋਣ ਵਾਲਾ, ਕਿਉਂਕਿ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਪੁਰਬ ਮਨਾਏ ਜਾਂਦੇ ਨੇ, ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਨੇਗੇ। ਕੱਲ ਨੂੰ ਐਤਵਾਰ ਦਾ ਦਿਨ ਹੈ। ਵੈਸੇ ਤਾਂ ਇਹ ਸ਼ਹੀਦੀ ਦਿਹਾੜੇ 21 ਤਰੀਕ ਤੋਂ ਲੈ ਕੇ ਤੇ ਆਪਣੇ 25-26 ਤਰੀਕ ਤੱਕ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਵੀ ਆ ਰਿਹਾ। ਕਹਿੰਦੇ ਜਦੋਂ ਦਿਨ ਸਾਰੇ ਇੱਕੋ ਹੀ ਹੁੰਦੇ ਆ, ਪਰ ਜਦੋਂ ਇਦਾਂ ਦਾ ਕੋਈ ਖਾਸ ਦਿਨ ਆਉਂਦਾ ਹੈ ਨਾ, ਉਸ ਟਾਈਮ ਕਹਿੰਦੇ ਜਿਹੜੇ ਵੀ ਆਪਣੇ ਸ਼ਹੀਦ ਸਿੰਘ ਫੌਜਾਂ ਨੇ ਨਾ, ਉਹ ਧਰਤੀ ਤੇ ਆਉਂਦੀਆਂ ਨੇ।
ਇਹ ਇੱਕ ਮਨ ਦੀ ਭਾਵਨਾ ਹੈਗੀ, ਸਮਝਣ ਦੀ ਭਾਵਨਾ ਹੈਗੀ, ਹਨਾ। ਅਗਰ ਤੁਸੀਂ ਦਿਲੋਂ ਵਾਹਿਗੁਰੂ ਜੀ ਨੂੰ ਯਾਦ ਕਰੋਗੇ। ਇੱਕ ਮੈਨੂੰ ਭੈਣ ਨੇ ਬਹੁਤ ਪਿਆਰਾ ਜਿਹਾ ਕਮੈਂਟ ਕੀਤਾ, ਕਹਿੰਦੀ ਭੈਣ, ਕਹਿੰਦੀ ਰੱਬ ਦੀ ਆਵਾਜ਼ ਕਹੀ ਜੀ, ਕਹਿੰਦੀ ਅਸੀਂ ਸੁਣਨੀ ਚਾਹੁੰਦੇ ਹਾਂ। ਜਦੋਂ ਤੁਹਾਨੂੰ ਦਿਲੋਂ ਵਾਹਿਗੁਰੂ ਜੀ ਨੂੰ ਮਿਲਣ ਦੀ ਭੁੱਖ ਹੋਵੇਗੀ, ਵਾਹਿਗੁਰੂ ਜੀ ਨੂੰ ਮਿਲਣ ਦੀ ਆਸ ਹੋਵੇਗੀ, ਤਾਂ ਵਾਹਿਗੁਰੂ ਜੀ ਤੁਹਾਨੂੰ ਜ਼ਰੂਰ ਮਿਲਣਗੇ। ਤੁਸੀਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਦੋਂ ਸ਼ਹੀਦੀ ਦਾ ਸਮਾਂ ਆਇਆ ਨਾ, ਉਦੋਂ ਕਰਵਾਤਾ ਸੀਗਾ ਵੀ ਹਾਂ, ਗੁਰੂ ਤੇਗ ਬਹਾਦਰ ਜੀ ਜਿੱਥੇ ਵੀ ਹੈਗੇ ਨੇ, ਉਹਨਾਂ ਨੂੰ ਫੜ ਕੇ ਲੈ ਕੇ ਆਓ। ਉਹਨਾਂ ਤੇ ਮੋਹਰਾਂ ਰੱਖੀਆਂ ਗਈਆਂ ਇਨਾਮ ਦੀਆਂ, 500 ਮੋਹਰਾਂ ਵੀ ਉਹਨੂੰ ਇਨਾਮ ਦੀਆਂ ਮਿਲਣਗੀਆਂ। ਤਾਂ ਇੱਕ ਬੱਕਰੀਆਂ ਵਾਲੇ ਨੇ ਕਹਿੰਦੇ ਸੁਣ ਲਿਆ ਵੀ ਜੇ ਮੈਂ ਗੁਰੂ ਤੇਗ ਬਹਾਦਰ ਜੀ ਨੂੰ ਫੜਾ ਦਾਂ ਤਾਂ ਵੀ ਮੇਰੀ ਤਾਂ ਸਾਰੀ ਗਰੀਬੀ ਚੱਕੀ ਜਾਊਗੀ, ਹਨਾ, ਵੀ ਮੈਨੂੰ ਤਾਂ 500 ਮੋਹਰਾਂ ਮਿਲ ਜਾਣਗੀਆਂ। ਉਹ ਹਰੇਕ ਨੂੰ ਪੁੱਛਦਾ ਰਿਹਾ ਵੀ ਸ੍ਰੀ ਗੁਰੂ ਤੇਗ ਬਹਾਦਰ ਜੀ ਤੁਸੀਂ ਕਿਤੇ ਦੇਖੇ ਨੇ, ਸ੍ਰੀ ਗੁਰੂ ਤੇਗ ਬਹਾਦਰ ਜੀ ਕਿਤੇ ਦੇਖੇ ਨੇ? ਦਿਨ 'ਚ 20-20, 25-25 ਜਣਿਆਂ ਨੂੰ ਪੁੱਛ ਲਿਆ ਕਰੇ। ਪਰ ਜਦੋਂ ਕਹਿੰਦੇ ਚਾਹੇ ਉਹਦੀ ਅੰਦਰੋਂ ਜਿਹੜੀ ਨੀਤ ਸੀਗੀ, ਹਨਾ, ਉਹ ਗਲਤ ਤਰੀਕਾ ਸੀ ਉਹਦਾ, ਉਹ ਗੁਰੂ ਸਾਹਿਬ ਨੂੰ ਫੜਾ ਕੇ ਪੈਸਾ ਕਮਾਉਣਾ ਚਾਹੁੰਦਾ ਸੀ। ਪਰ ਜਦੋਂ ਗੁਰੂ ਸਾਹਿਬ ਜੀ ਨੂੰ ਕੋਈ ਵੀ ਸਿੱਧੇ ਤਰੀਕੇ ਨਾਲ, ਜਿਵੇਂ ਲਾ ਲਓ ਤੁਸੀਂ ਅੰਦਰੋਂ ਪਿਆਰ ਨਾਲ, ਚਾਹੇ ਲਾਲਚ ਨਾਲ, ਚਾਹੇ ਕਿਸੇ ਚੀਜ਼ ਦੇ ਲਾਲਚ ਵਸ ਹੋ ਕੇ, ਜਿਵੇਂ ਆਪਾਂ ਕਹਿੰਦੇ ਹਾਂ ਵੀ ਕੋਈ ਚੀਜ਼ ਮੰਗਦੇ ਆਪਾਂ ਉਹਦੇ ਵਸ ਹੋ ਕੇ ਨਾ, ਜਦੋਂ ਵਾਹਿਗੁਰੂ ਜੀ ਨੂੰ ਯਾਦ ਕਰਦੇ ਹਾਂ ਤਾਂ ਵਾਹਿਗੁਰੂ ਜੀ ਨੂੰ ਜ਼ਰੂਰ ਆਉਣਾ ਪੈਂਦਾ ਹੈ। ਤੇ ਉਹ ਇਸੇ ਤਰੀਕੇ ਨਾਲ ਕਰਦਾ ਰਿਹਾ। ਕਹਿੰਦੇ ਇੱਕ ਦਿਨ ਗੁਰੂ ਸਾਹਿਬ ਜੀ ਆਪਣੇ ਕੁਝ ਸਿੰਘ ਸੀਗੇ ਗੁਰੂ ਸਾਹਿਬ ਜੀ ਦੇ ਨਾਲ, ਤੇ ਗੁਰੂ ਸਾਹਿਬ ਜੀ ਉੱਥੇ ਆਏ ਤੇ ਉਹ ਬੱਕਰੀਆਂ ਵਾਲਾ ਗੁਰੂ ਸਾਹਿਬ ਜੀ ਨੂੰ ਕਹਿੰਦਾ, ਤੁਸੀਂ ਤੇਗ ਬਹਾਦਰ ਜੀ ਕਿਤੇ ਦੇਖੇ ਨੇ? ਉਹ ਕਹਿੰਦੇ ਵੀ ਗੁਰੂ ਸਾਹਿਬ ਜੀ ਉਹਨੂੰ ਕਹਿਣ ਲੱਗੇ ਵੀ ਹਾਂ, ਅਸੀਂ ਦੇਖੇ ਨੇ। ਕਹਿੰਦੇ ਫਿਰ ਮੈਨੂੰ ਮਿਲਾ ਦਿਓ। ਕਹਿੰਦਾ ਵੀ ਕਿਉਂ ਮਿਲਣਾ ਚਾਹੁੰਦਾ? ਕਹਿੰਦੇ ਵੀ ਮੇਰੀ ਗਰੀਬੀ ਚੱਕੀ ਜਾਊ, ਮੈਨੂੰ 500 ਮੋਹਰਾਂ ਇਨਾਮ ਦੀਆਂ ਮਿਲਣਗੀਆਂ ਜੇ ਮੈਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਫੜਾਉਣਾ ਗਾ ਨਾ। ਤੇ ਜਿਹੜੇ ਸਿੰਘ ਸੀਗੇ ਉਹ ਵੀ ਉਹਨਾਂ ਨੂੰ ਪੁੱਛਿਆ, ਉਹ ਵੀ ਕਹਿੰਦੇ ਹਾਂ, ਅਸੀਂ ਦੇਖਿਆ। ਪਰ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਇਸ਼ਾਰਾ ਕਰਤਾ ਵੀ ਤੁਸੀਂ ਬੋਲਣਾ ਨਹੀਂ ਹੈਗਾ, ਤੁਸੀਂ ਚੁੱਪ ਰਹੋ। ਗੁਰੂ ਸਾਹਿਬ ਜੀ ਉਸ ਬੱਕਰੀਆਂ ਵਾਲੇ ਨੂੰ ਕਹਿੰਦੇ, ਸਾਨੂੰ ਭੁੱਖ ਲੱਗੀ ਆ, ਕਹਿੰਦੇ ਵੀ ਤੂੰ ਜਾ ਕੇ ਦੁੱਧ ਲੈ ਕੇ ਆ। ਤਾਂ ਉਹਨੇ ਬੱਕਰੀਆਂ ਚੋਈਆਂ ਤੇ ਉਹ ਦੁੱਧ ਕਹਿੰਦੇ ਗੁਰੂ ਸਾਹਿਬਾਂ ਜੀ ਨੂੰ ਪਿਲਾਇਆ। ਗੁਰੂ ਸਾਹਿਬ ਜੀ ਕਹਿੰਦੇ ਵੀ ਤੂੰ ਇੱਕ ਦੋ ਦਿਨਾਂ ਨੂੰ ਅਸੀਂ ਤੈਨੂੰ ਮਿਲਾ ਦਾਂਗੇ, ਗੁਰੂ ਤੇਗ ਬਹਾਦਰ ਜੀ ਇੱਥੇ ਹੀ ਆਉਣਗੇ, ਅਸੀਂ ਤੈਨੂੰ ਮਿਲਾ ਦਾਂਗੇ, ਅਸੀਂ ਤੁਹਾਨੂੰ ਦੱਸਾਂਗੇ। ਉਹ ਇਸ ਲਾਲਚ ਦੇ ਵਿੱਚ ਗੁਰੂ ਸਾਹਿਬਾਂ ਦੀ ਸੇਵਾ ਕਰਦਾ ਰਿਹਾ। ਨੌਵੇਂ ਦਿਨ ਗੁਰੂ ਸਾਹਿਬ ਜੀ ਕਹਿੰਦੇ, ਸਾਨੂੰ ਭੁੱਖ ਬਹੁਤ ਲੱਗੀ ਹੈ, ਵੀ ਤੂੰ ਪ੍ਰਸ਼ਾਦਾ ਛਕਾ। ਮਤਲਬ ਕਿ 9 ਦਿਨ ਉਹ ਪ੍ਰਸ਼ਾਦੇ ਛਕਾਉਂਦਾ ਰਿਹਾ, ਦੁੱਧ ਪਿਲਾਉਂਦਾ ਰਿਹਾ, ਸੇਵਾ ਕਰਦਾ ਰਿਹਾ। ਤੇ ਨੌਵੇਂ ਦਿਨ ਗੁਰੂ ਸਾਹਿਬ ਜੀ ਕਹਿੰਦੇ, ਪ੍ਰਸ਼ਾਦਾ ਛਕਾ ਸਾਨੂੰ। ਜੋ ਪ੍ਰਸ਼ਾਦਾ ਛਕਿਆ ਤਾਂ ਕਹਿੰਦਾ ਵੀ ਹੁਣ ਤਾਂ ਮੈਨੂੰ ਗੁਰੂ ਸਾਹਿਬਾਂ ਨੂੰ ਮਿਲਾ, ਦੱਸ ਦਿਓ ਵੀ ਕਿੱਥੇ ਰਹਿੰਦੇ ਨੇ, ਕਹੇ ਜਿਹੇ ਨੇ ਉਹ। ਗੁਰੂ ਸਾਹਿਬ ਬੱਕਰੀਆਂ ਵਾਲੇ ਨੂੰ ਕਹਿੰਦੇ, ਤੂੰ ਅੱਜ ਰਾਜੇ ਨੂੰ ਜਾ ਕੇ ਕਿਹਾ ਵੀ ਅੱਜ ਗੁਰੂ ਤੇਗ ਬਹਾਦਰ ਜੀ ਇਸ ਜਗ੍ਹਾ ਤੇ ਆਉਣਗੇ ਤੇ ਉਹ ਆ ਕੇ ਫੜ ਲੈਣ। ਤੇ ਬੱਕਰੀਆਂ ਵਾਲਾ ਬੜਾ ਖੁਸ਼ ਹੋਇਆ ਤੇ ਜਾ ਕੇ ਉਸੇ ਤਰੀਕੇ ਨਾਲ ਢੰਡੋਰਾ ਪਿੱਟ ਆਇਆ, ਕਹਿੰਦਾ ਵੀ ਇਸ ਤਰੀਕੇ ਨਾਲ ਵੀ ਅੱਜ ਇਸ ਜਗ੍ਹਾ ਤੇ ਆਉਣਗੇ ਗੁਰੂ ਸਾਹਿਬ, ਤੁਸੀਂ ਫੜ ਲਿਓ। ਜਦੋਂ ਕਹਿੰਦੇ ਰਾਜੇ ਦੇ ਸਿਪਾਹੀ ਆਏ ਉਸ ਜਗ੍ਹਾ ਤੇ ਜਿੱਥੇ ਗੁਰੂ ਸਾਹਿਬ ਜੀ ਬੈਠੇ ਸੀ, ਤਾਂ ਗੁਰੂ ਸਾਹਿਬ ਜੀ ਕਹਿੰਦੇ ਵੀ ਮੈਨੂੰ ਗ੍ਰਿਫਤਾਰ ਕਰ ਲਓ। ਤਾਂ ਬੱਕਰੀਆਂ ਵਾਲਾ ਬੜੇ ਹੈਰਾਨ ਨਾਲ ਦੇਖੇ, ਕਹਿੰਦਾ ਵੀ ਤੁਸੀਂ ਮੈਨੂੰ ਦੱਸਿਆ ਨਹੀਂ ਹੈਗਾ ਵੀ ਤੁਸੀਂ ਗੁਰੂ ਸਾਹਿਬ ਹੋ।
ਤੁਸੀਂ ਕੌਣ ਹੋ? ਤੁਸੀਂ ਤਾਂ ਕਹਿੰਦੇ ਸੀ ਵੀ ਅੱਜ ਗੁਰੂ ਤੇਗ ਬਹਾਦਰ ਜੀ ਇੱਥੇ ਆਉਣਗੇ, ਵੀ ਮੈਂ ਉਹਨਾਂ ਨੂੰ ਫੜਾਉਣਾ ਸੀਗਾ ਤੇ ਮੈਂ ਇਨਾਮ ਲੈਣਾ ਸੀ। ਗੁਰੂ ਸਾਹਿਬ ਜੀ ਕਹਿੰਦੇ, ਜਿਹਨੂੰ ਗੁਰੂ ਤੇਗ ਬਹਾਦਰ ਜੀ ਕਹਿੰਦੇ ਨੇ, ਉਹ ਅਸੀਂ ਹੋਈ ਹਾਂ। ਤੂੰ ਸਾਨੂੰ ਦਿਲੋਂ ਯਾਦ ਕਰ ਰਿਹਾ ਸੀ, ਤੂੰ ਸਾਨੂੰ ਦਿਲੋਂ ਪੁਕਾਰ ਰਿਹਾ ਸੀ, ਚਾਹੇ ਤੇਰੀ ਭਾਵਨਾ ਸਹੀ ਨਹੀਂ ਸੀ, ਪਰ ਤੂੰ ਦਿਨ ਵਿੱਚ ਦੀ 20-20, 30-30 ਵਾਰੀ ਗੁਰੂ ਤੇਗ ਬਹਾਦਰ ਜੀ, ਗੁਰੂ ਤੇਗ ਬਹਾਦਰ ਜੀ ਕਹਿੰਦਾ ਸੀ। ਅਸੀਂ ਤੇਰੀ ਭਾਵਨਾ ਨੂੰ ਤਾਂ ਫਲ ਲਾਉਣਾ ਹੀ ਸੀਗਾ, ਕਿਉਂਕਿ ਗੁਰੂ ਸਾਹਿਬ ਔਗਣ ਨਹੀਂ ਦੇਖਦੇ, ਗੁਰੂ ਸਾਹਿਬ ਤੁਹਾਡੀ ਭਾਵਨਾ ਦੇਖਦੇ ਨੇ। ਜਦੋਂ ਦਿਲੋਂ ਪੁਕਾਰ ਕਰਦੇ ਆ ਤਾਂ ਗੁਰੂ ਸਾਹਿਬ ਜੀ ਜ਼ਰੂਰ ਆਉਂਦੇ ਨੇ। ਤੇ ਉਹ ਬੱਕਰੀਆਂ ਵਾਲਾ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਢਹਿ ਪਿਆ, ਕਹਿੰਦੇ ਤੁਸੀਂ ਕਹਿ ਦਿਓ ਵੀ ਮੈਂ ਗੁਰੂ ਸਾਹਿਬ ਨਹੀਂ ਹਾਂ, ਮੈਂ ਗੁਰੂ ਤੇਗ ਬਹਾਦਰ ਨਹੀਂ ਹਾਂ। ਪਰ ਗੁਰੂ ਸਾਹਿਬ ਜੀ ਕਹਿੰਦੇ ਕਿਵੇਂ ਕਹਿ ਦਈਏ, ਇਹ ਤਾਂ ਧੁਰੋਂ ਲਿਖਿਆ ਹੈਗਾ, ਕਿਉਂਕਿ ਅਸੀਂ ਖੁਦ ਆਏ ਹਾਂ, ਅਸੀਂ ਨਹੀਂ ਚਾਹੁੰਦੇ ਵੀ ਸਾਨੂੰ ਕੋਈ ਜਿਹੜੇ ਪਿੱਛੇ ਮੇਰੇ ਸਿੱਖ ਨੇ ਉਹ ਡਰਨ ਵੀ ਹਾਂ, ਕਿਉਂਕਿ ਤਾਂ ਉਹ ਬੱਕਰੀਆਂ ਵਾਲਾ ਵੀ ਕਹਿਣ ਲੱਗਿਆ ਕਿ ਪਿਤਾ ਜੀ ਮੈਨੂੰ ਇਨਾਮ ਨਹੀਂ ਚਾਹੀਦਾ, ਮੈਨੂੰ 9 ਦਿਨ ਮੈਂ ਜਦੋਂ ਤੁਹਾਡੇ ਕੋਲੇ ਰਿਹਾ, ਬਸ ਮੇਰੀ ਸਾਰੀਆਂ ਭੁੱਖਾਂ ਮੇਰੀਆਂ ਤ੍ਰਿਪਤ ਹੋ ਗਈਆਂ, ਮੇਰਾ ਸਾਰਾ ਕੁਝ ਜੋ ਵੀ ਹੈਗਾ ਤੇ ਮੇਰੇ ਕੋਲੇ ਨਹੀਂ ਕੁਝ ਸੀ, ਪਰ ਮੈਨੂੰ ਪਤਾ ਹੀ ਨਹੀਂ ਕਿੱਧਰੋਂ ਕੀ ਕੁਛ ਆ ਰਿਹਾ ਸੀ। ਤੇ ਪਿਤਾ ਜੀ ਕਹਿੰਦੇ ਨਹੀਂ, ਹੁਣ ਸਾਡਾ ਆਖਰੀ ਸਮਾਂ ਆ ਚੁੱਕਿਆ ਹੈਗਾ, ਤੇ ਹੁਣ ਆਪਾਂ, ਕਿਉਂਕਿ ਗੁਰੂ ਸਾਹਿਬ ਜੀ ਨੇ ਨਾ ਇਸ ਮਤਲਬ ਕਿ 2 ਮਹੀਨੇ ਦੇ ਵਿੱਚ ਵਿੱਚ ਆਪਣਾ ਸਾਰਾ ਪਰਿਵਾਰ ਵਾਰਤਾ ਸੀ। ਹੁਣ ਅੱਗੇ ਸ਼ਹੀਦੀ ਦਿਹਾੜਾ ਆ ਰਿਹਾ ਸਾਹਿਬਜ਼ਾਦਿਆਂ ਦੇ, ਮੈਂ ਤੁਹਾਨੂੰ ਕੋਸ਼ਿਸ਼ ਕਰਾਂਗੀ ਕਿਉਂਕਿ ਸਾਡੇ ਨੇੜੇ ਨੇ, ਉੱਥੇ ਵੀ ਮੈਂ ਤੁਹਾਨੂੰ ਦਰਸ਼ਨ ਕਰਵਾਵਾਂਗੀ। ਕਹਿਣ ਤੋਂ ਮੇਰਾ ਭਾਵ ਹੈ, ਅੱਜ ਦੀ ਮੇਰੀ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਕਿ ਜਿਹੜੇ ਭੈਣ ਭਰਾਵਾਂ ਦੇ ਦਿਲ ਟੁੱਟ ਚੁੱਕੇ ਨੇ ਵੀ ਸਾਡਾ ਕੁਝ ਵੀ ਪੂਰਾ ਨਹੀਂ ਹੋ ਰਿਹਾ, ਤਾਂ ਜਿਹੜਾ ਅੱਜ ਦਾ ਦਿਨ ਹੈ ਨਾ ਤੁਹਾਡੇ ਲਈ ਬਹੁਤ ਹੀ ਖਾਸ ਹੋਣ ਵਾਲਾ। ਜਦੋਂ ਵੀ ਤੁਹਾਨੂੰ ਸਮਾਂ ਮਿਲਦਾ ਹੈਗਾ, ਜਦੋਂ ਵੀ ਮੇਰੀ ਵੀਡੀਓ ਤੁਹਾਡੇ ਕੋਲੇ ਪਹੁੰਚਦੀ ਹੈ, ਜਿਹੜੇ ਭੈਣ ਭਰਾ ਨੂੰ ਵੀਡੀਓ ਮਿਲਦੀ ਹੈ ਨਾ, ਉਸੇ ਟਾਈਮ ਤੁਸੀਂ ਵਾਹਿਗੁਰੂ ਜੀ ਦੇ ਅੱਗੇ ਨਾ ਥੋੜਾ ਜਿਹਾ, ਠੀਕ ਹੈ ਕੇਸੀ ਇਸ਼ਨਾਨ ਤੁਹਾਡੇ ਤੋਂ ਨਹੀਂ ਹੁੰਦਾ ਤਾਂ ਕੋਈ ਗੱਲ ਨਹੀਂ, ਤੁਸੀਂ ਥੋੜਾ ਜਿਹਾ ਪ੍ਰਸ਼ਾਦ ਸਜਾ ਲਓ, ਨਹੀਂ ਪਤਾਸੇ, ਚਾਹੇ ਤੁਸੀਂ ਕੋਈ ਖਿੱਲਾਂ ਪਤਾਸੇ ਲਿਆ ਕੇ ਨਾ ਤੁਸੀਂ ਕੋਲੇ ਰੱਖੋ। 5 ਚੌਪਈ ਸਾਹਿਬ ਜੀ ਦੇ, ਇੱਕ ਜਪਜੀ ਸਾਹਿਬ ਜੀ ਦਾ, ਇੱਕ ਆਨੰਦ ਸਾਹਿਬ ਜੀ ਦਾ ਤੇ ਇੱਕ ਸੁਖਮਨੀ ਸਾਹਿਬ ਜੀ ਦਾ। ਸੰਪੂਰਨ ਪਾਠ ਤੁਸੀਂ ਅੱਜ ਚਾਹੇ ਇੱਕ ਇੱਕ ਪਾਠ ਥੋੜਾ ਥੋੜਾ ਟਾਈਮ ਛੱਡ ਕੇ ਕਰ ਲਓ। ਜੇ ਤੁਸੀਂ ਘੰਟਾ 2 ਘੰਟੇ ਚੌਂਕੜਾ ਲਗਾ ਕੇ ਬੈਠ ਸਕਦੇ ਹੋ, ਦੇਖੋ ਕਹਿੰਦੇ ਹੁੰਦੇ ਨੇ ਕੁਝ ਪਾਉਣ ਵਾਸਤੇ ਕੁਝ ਖੋਣਾ ਤਾਂ ਪੈਂਦਾ। ਤਾਂ ਤੁਸੀਂ ਇੱਕ ਜਗ੍ਹਾ ਤੇ ਇੱਕ ਪੇਜ ਲੈ ਲੈਣਾ, ਬੈਠ ਜਾਣਾ ਚੌਂਕੜਾ ਲਗਾ ਕੇ ਤੇ ਉੱਤੇ ਲਿਖ ਲੈਣਾ ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ, ਲਿਖ ਕੇ ਨਾ ਆਪਦੇ ਕੋਲੇ ਰੱਖ ਲੈਣਾ। ਤੇ ਤੁਸੀਂ ਨੇ ਚੁਪਹਿਰਾ ਸਾਹਿਬ ਵਾਂਗੂ ਕੋਲੇ ਜੋਤ ਲਗਾ ਲੈਣੀ ਹੈ, ਧੂਫ ਲਗਾ ਲੈਣੀ ਹੈ ਤੇ ਬਾਬਾ ਜੀ ਦੀ ਯਾਦ ਦੇ ਵਿੱਚ ਚੌਂਕੜਾ ਲਗਾ ਕੇ ਬੈਠਣਾ।
ਕਿਉਂਕਿ ਬਾਬਾ ਜੀ ਦੀਆਂ ਕਹਿੰਦੇ ਸ਼ਹੀਦ ਸਿੰਘ ਜਿਹੜੀਆਂ ਫੌਜਾਂ ਨੇ ਨਾ, ਉਹ ਕਿਤੇ ਨਹੀਂ ਗਈਆਂ। ਜਿਹੜਾ ਸੱਚੇ ਦਿਲੋਂ ਅਰਦਾਸ ਕਰਦਾ ਹੈ ਨਾ, ਵਾਹਿਗੁਰੂ ਜੀ ਉਸ ਦੀ ਅਰਦਾਸ ਬਿਲਕੁਲ ਕਬੂਲ ਕਰਦੇ ਨੇ। ਇਹ ਮੇਰੇ ਨਾਲ ਵੀ ਖੁਦ ਬੀਤੀ ਹੋਈ ਸੱਚੀ ਘਟਨਾ ਹੈ। ਜਦੋਂ ਮੇਰੇ ਬੇਟੇ ਨੇ ਹੋਣਾ ਸੀ ਨਾ, ਮੈਨੂੰ ਸਾਰੇ ਪੁੱਛਣ ਲੱਗ ਜਾਂਦੇ ਨੇ ਵੀ ਇਦਾਂ ਵੀ ਇਹਦਾ ਸੁਭਾਅ ਦਾ ਬਹੁਤ ਫਰਕ ਹੈ ਮੇਰੇ ਬੇਟੇ ਦਾ ਨਾ। ਵੀ ਜਦੋਂ ਮੇਰੇ ਬੇਟੇ ਨੇ ਹੋਣਾ ਸੀ ਨਾ, ਖੁਦ ਬਾਬਾ ਦੀਪ ਸਿੰਘ, ਜਦੋਂ ਮੈਂ ਚੌਂਕੜਾ ਲਗਾ ਕੇ ਬੈਠਦੀ ਨਾ, ਸਿਮਰਨ ਕਰਦੀ, ਪਾਠ ਕਰਦੀ, ਤਾਂ ਬਾਬਾ ਦੀਪ ਸਿੰਘ ਜੀ ਨਾ ਮੈਨੂੰ ਪ੍ਰਤੱਖ ਰੂਪ ਦੇ ਵਿੱਚ ਦਰਸ਼ਨ ਦਿੰਦੇ ਸੀ। ਵੀ ਕਹਿਣ ਤੋਂ ਭਾਵ ਹੈ ਕਿ ਜਦੋਂ ਆਪਣੀ ਭਾਵਨਾ, ਇਹ ਆਪਣੇ ਮਨ ਦੀ ਭਾਵਨਾ ਹੈ, ਤੁਸੀਂ ਨਾ ਜਿਹੜੇ ਵੀ ਭੈਣ ਭਰਾ ਹੁੰਦਾ ਵੀ ਹਾਂ ਅਸੀਂ ਵਾਹਿਗੁਰੂ ਦੇ ਦਰਸ਼ਨ ਕਰਨੇ ਨੇ, ਜਾਂ ਅਸੀਂ ਵਾਹਿਗੁਰੂ ਜੀ ਨੂੰ ਦੇਖਣਾ ਚਾਹੁੰਦੇ ਹਾਂ, ਜਾਂ ਅਸੀਂ ਵਾਹਿਗੁਰੂ ਜੀ ਤੋਂ ਹਰ ਇੱਕ ਜੋ ਵੀ ਅਸੀਂ ਮੰਗਦੇ ਹਾਂ ਪੂਰੀ ਕਰਨ ਵਾਹਿਗੁਰੂ ਜੀ। ਤੇ ਇੱਕ ਭੈਣ ਨੇ ਮੈਨੂੰ ਮੈਸੇਜ ਕੀਤਾ ਸੀ ਕਿ ਦੀਦੀ, ਮੈਂ ਵਾਹਿਗੁਰੂ ਜੀ ਅੱਗੇ ਅਰਦਾਸ ਕੀਤੀ ਸੀ ਤੇ ਉਹਨਾਂ ਨੇ ਮੇਰੇ ਇਟਲੀ ਦਾ ਕੰਮ ਬਣਵਾਤਾ, ਪਰ ਹੁਣ ਮੇਰੇ ਕੋਲੇ ਮਾਇਆ ਦੀ ਕਮੀ ਹੈ। ਤਾਂ ਅੱਜ ਮੈਂ ਉਸ ਭੈਣ ਨੂੰ ਖਾਸ ਤੌਰ ਤੇ ਕਹਿਣਾ ਚਾਹੁੰਦੀ ਹਾਂ ਕਿ ਭੈਣ, ਅਗਰ ਤੈਨੂੰ ਪੈਸੇ ਦੀ ਕਿਸੇ ਵੀ ਚੀਜ਼ ਦੀ ਕਮੀ ਹੈ ਨਾ, ਤਾਂ ਤੂੰ ਅੱਜ ਦਾ ਦਿਨ ਤੇ ਕੱਲ ਦਾ ਦਿਨ, ਐਤਵਾਰ ਕੱਲ ਦਾ ਦਿਨ ਵੀ ਤੁਸੀਂ ਲਗਾ ਲਓ ਵਿੱਚ, ਤੇ ਤੁਸੀਂ ਇਹ 2 ਦਿਨ ਬੈਠ ਕੇ ਚੌਂਕੜਾ ਲਗਾ ਕੇ ਨਾ ਚੁਪਹਿਰਾ ਸਾਹਿਬ ਜੀ ਮੰਗੋ ਨਾ, ਜਿਵੇਂ ਆਪਾਂ ਚੁਪਹਿਰਾ ਸਾਹਿਬ ਕੱਟਦੇ ਹਾਂ, ਇੱਕ ਘੜੀ ਆ ਉਹ ਸਿਮਰਨ ਦੀ। ਚੁਪਹਿਰਾ ਸਾਹਿਬ ਕੋਈ ਹੋਰ ਚੀਜ਼ ਇਹ ਨਹੀਂ ਹੈਗੀ ਵੀ ਹਾਂ ਕੋਈ ਇਹ ਚੀਜ਼ ਅਲੱਗ ਹੈਗੀ। ਤਾਂ ਯਾਦ ਰੱਖਣਾ, ਕੋਲੇ ਇੱਕ ਪੇਜ ਤੇ ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ ਲਿਖਣਾ ਹੈ। ਕੋਲੇ ਜੋਤ ਧੂਫ ਜ਼ਰੂਰ ਲਗਾਉਣੀ ਹੈ, ਕੋਲੇ ਪ੍ਰਸ਼ਾਦ ਜ਼ਰੂਰ ਰੱਖਣਾ, ਚਾਹੇ ਕੋਈ ਵੀ ਪ੍ਰਸ਼ਾਦ ਰੱਖ ਲਿਓ। ਫਿਰ ਤੁਸੀਂ ਕੱਪੜਾ ਵਿਛਾ ਕੇ ਚੌਂਕੜਾ ਲਗਾਉਣਾ। ਜੇ ਤੁਹਾਡੇ ਬਾਬਾ ਦੀਪ ਸਿੰਘ ਜੀ ਦੀ ਤਸਵੀਰ ਹੈਗੀ ਤਾਂ ਉਹ ਰੱਖੋ। ਤਾਂ ਤੁਸੀਂ ਚੌਂਕੜਾ ਲਗਾ ਕੇ ਨਾ ਪੰਜ ਚੌਪਈ ਸਾਹਿਬ ਜੀ ਦੇ, ਇੱਕ ਜਪਜੀ ਸਾਹਿਬ ਜੀ ਦਾ, ਇੱਕ ਆਨੰਦ ਸਾਹਿਬ ਜੀ ਦਾ, ਇੱਕ ਆਪਣੇ ਸੁਖਮਨੀ ਸਾਹਿਬ ਜੀ ਦਾ ਪਾਠ ਇਹ ਜ਼ਰੂਰ ਕਰੋ। ਚਾਹੇ ਇੱਕ ਦਿਨ ਚ ਕਰ ਲਓ, ਚਾਹੇ ਤੁਸੀਂ ਕੱਲ ਦਾ ਦਿਨ ਐਤਵਾਰ ਹੈ, ਕੱਲ ਨੂੰ ਵੀ ਲਗਾ ਲਓ, ਕਿਉਂਕਿ ਦੇਖੋ ਛੁੱਟੀਆਂ ਵੀ ਨੇਗੀਆਂ ਹੁਣ। ਜਿਹੜੇ ਵੀ ਭੈਣ ਭਰਾ ਨੂੰ ਲੱਗਦਾ ਵੀ ਸਾਡਾ ਕਦੇ ਵੀ ਕੋਈ ਵੀ ਕਾਰਜ ਰਾਸ ਨਹੀਂ ਹੋ ਰਿਹਾ, ਸਾਡਾ ਕੋਈ ਵੀ ਕੰਮ ਅੜਿਆ ਪਿਆ ਹੈਗਾ, ਜਿੰਨਾ ਵੀ ਕੋਈ ਵੀ ਔਖਾ, ਜਿਵੇਂ ਕਿ ਇੱਕ ਭੈਣ ਨੇ ਮੈਨੂੰ ਮੈਸੇਜ ਕੀਤਾ, ਕਹਿੰਦੇ ਮੇਰੀ ਪੰਜ ਭੈਣਾਂ ਦੇ ਬੱਚਿਆਂ ਨੂੰ ਰਿਸ਼ਤਾ ਨਹੀਂ ਹੋ ਰਿਹਾ ਨਾ। ਮੈਂ ਮੈਸੇਜ ਉਹਨਾਂ ਨੂੰ ਹਜੇ ਤੱਕ ਜਵਾਬ ਨਹੀਂ ਦਿੱਤਾ ਵਿਚਾਰਿਆਂ ਨੂੰ, ਕਿਉਂਕਿ ਮੈਂ ਬਹੁਤ ਹਨਾ ਟਾਈਮ ਨਹੀਂ ਲੱਗਿਆ। ਤਾਂ ਮੈਂ ਅੱਜ ਦੀ ਵੀਡੀਓ ਖਾਸ ਇਸੇ ਕਰਕੇ ਬਣਾਈ ਹੈ ਕਿ ਜਿਹੜੇ ਵੀ ਭੈਣ ਭਰਾ ਦਾ ਕੋਈ ਵੀ ਕੰਮ ਹੈ ਨਾ, ਤੁਸੀਂ ਇਹ 2 ਦਿਨ ਅਜਮਾ ਕੇ ਹੀ ਦੇਖ ਲਓ। ਚਾਹੇ ਤੁਸੀਂ ਜਿਹੜੇ ਕਹਿੰਦੇ ਨੇ ਨਾ ਵੀ ਸਾਡਾ ਇਹ ਕੰਮ ਨਹੀਂ ਬਣਨਾ, ਸਾਡੇ ਬੱਚਿਆਂ ਦਾ ਵੀਜ਼ਾ ਨਹੀਂ ਆ ਰਿਹਾ ਜਾਂ ਸਾਡੇ ਬੱਚਿਆਂ ਦੀ ਪੀਆਰ ਨਹੀਂ ਹੋ ਰਹੀ, ਤਾਂ ਤੁਸੀਂ ਮੈਂ ਇੱਕ ਕਹੀ ਦਿੰਨੀ ਆ, ਜਿਵੇਂ ਉਹ ਇੱਕ ਚਾਹੇ ਮੈਂ ਭੇਖ ਦੀ ਸਿੱਖ ਆਂ ਹਨਾ ਕਹਿਣ ਨੂੰ ਤੇ, ਪਰ ਵਿਸ਼ਵਾਸ ਗੁਰੂ ਸਾਹਿਬ ਜੀ ਤੇ ਇੰਨਾ ਹੈ ਕਿ ਤੁਸੀਂ ਹਨਾ ਅਜਮਾ ਕੇ ਦੇਖ ਲਓ ਵੀ ਹਾਂ ਸਾਡਾ ਇਹ ਕੰਮ ਬਣੂਗਾ ਜਾਂ ਨਹੀਂ ਬਣੂਗਾ। ਤਾਂ ਤੁਸੀਂ ਚੌਂਕੜਾ ਲਗਾ, ਪਰ ਕਰਨਾ ਇਮਾਨਦਾਰੀ ਨਾਲ ਹੈ, ਚੌਂਕੜਾ ਲਗਾ ਕੇ ਜਿਵੇਂ ਜਿਵੇਂ ਮੈਂ ਤੁਹਾਨੂੰ ਦੱਸਿਆ ਹੈਗਾ ਨਾ, ਤਾਂ ਤੁਸੀਂ ਉਸੇ ਤਰੀਕੇ ਨਾਲ ਸਿਮਰਨ ਕਰਨਾ। 2 ਦਿਨਾਂ ਤੋਂ ਬਾਅਦ, ਅੱਜ ਤੇ ਕੱਲ, 2 ਦਿਨਾਂ ਤੋਂ ਬਾਅਦ ਤੁਹਾਡੇ ਘਰ ਖੁਸ਼ਖਬਰੀ ਨਾ ਆ ਗਈ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਕਹਿ ਦਿਓ ਵੀ ਨਹੀਂ ਭੈਣ, ਗੁਰੂ ਸਾਹਿਬ ਜੀ ਕੋਈ ਕੰਮ ਪੂਰਾ ਨਹੀਂ ਕਰਦੇ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ